ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਮੱਝ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਕੱਟੀ ਤੁਹਾਨੂੰ ਦਿਖਾਉਣੀ ਆ। ਇਹ ਘਰ ਦੇ ਪਸ਼ੂ ਜਿਹੜੇ ਵੀਰ ਜੀ ਉਹਨਾਂ ਦੇ ਦੋਵੇਂ, ਕੱਟੀ ਵੀ ਤੇ ਮੱਝ ਵੀ। ਤੇ ਬਾਕੀ ਚਲੋ ਕੋਈ ਵੀਰ ਆਪਣੀ ਇੱਥੋਂ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੇ ਤੇ ਕੱਟੀ ਵੀ ਆਪਣੀ ਵੇਖ ਕੇ ਖੜੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਤੁਸੀਂ ਦੱਸੋ?
ਸਭ ਵਧੀਆ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਸੰਦੀਪ ਸਿੰਘ, ਪਿੰਡ ਮੋਹਨ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੋਲਾਂ ਪਚਾਸੀ ਚਾਰ ਪੈਂਤੀ ਵੀਰ ਜੀ, WhatsApp ਚੱਲਦਾ ਇਸੇ ਨੰਬਰ ਤੇ।
ਠੀਕ ਆ।
ਹਾਂਜੀ।
ਤੇ ਅੱਜ ਘਰ ਦੀ ਮੱਝ ਪਾ ਤੇ ਲੱਗੇ ਜੀ ਫਿਰ?
ਆ ਵੀਰ ਜੀ ਘਰ ਦੀ ਪਤਾ ਲੱਗੇ ਆ, ਮਹੀਂ ਮਹੀਂ ਚੰਗੀ, ਮੈਂ ਚਲੋ ਥੋੜੀ ਜਿਹੀ ਪੈਸਿਆਂ ਦੀ ਲੋੜ ਲੂੜੀ
ਅੱਛਾ,
ਹਾਂਜੀ
ਤੇ ਮੈਂ ਚੱਲ ਪਾ ਦਿੰਦੇ ਆ।
ਠੀਕ ਆ। ਤੇ ਇੱਕ ਮੱਝ ਤੇ ਕੱਟੀ ਵੇਚ ਦੇਣੀ ਹੈ ਨਾ?
ਹਾਂਜੀ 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 ਹਾਂਜੀ।
ਹਾਂਜੀ ਹਾਂਜੀ
ਠੀਕ ਹੈ।
ਤੇ ਇਹ ਵੀਰ ਜੀ ਸੂਏ ਸੂਣਾ ਵਾ ਤੀਜੇ, ਭਾਵੇਂ ਕੋਈ ਤੀਜੇ ਲਾ ਲੇ ਭਾਵੇਂ ਚੌਥੇ ਲਾ ਲੇ।
ਕਿੰਨਵਾਂ ਸੂਆ ਸੂਣਾ ਜੀ ਮੱਝ ਨੇ? ਅੱਛਾ, ਠੀਕ ਆ,
ਹੈ ਵਜਨ ਜਿਹਾ ਉਤਰਾ ਤੇ
ਹਾਂਜੀ, ਆ ਹੈ ਮਹੀਂ ਵਜਨ ਚ ਆ ਵੀਰ ਜੀ, ਤੇ ਗੱਬਣ ਆ ਮਹੀਂ, ਦਿਨ ਲੈ ਜੂਗੀ ਸੱਤ ਲੈ ਜੇ ਅੱਠ ਲੈ ਜੇ,
ਆ ਵੇਖੋ, ਹਜੇ ਢਿੱਲਾਂ
ਠੀਕ ਆ।
ਐ ਤਿਆਰ ਆ ਵੀਰ ਜੀ।
ਢੁੱਲਾਂ ਬੜੀਆਂ ਜੀ।
ਅਸੀਂ ਝੂਠ ਨਹੀਂ ਮਾਰਨਾ, ਅੱਖ ਨੂੰ ਅਸੀਂ ਵੀਰ ਜੀ ਪੰਦਰਾਂ ਸੋਲਾਂ ਕਿਲੋ ਦੁੱਧ ਆਖੀ ਜੀਏ, ਜਿਹੜਾ ਵੀਰ ਜੀ ਭਰਦੀ ਰਹੀ ਆ ਬਾਰਾਂ ਤੇਰਾਂ ਕਿਲੋ ਦੁੱਧ।
ਹਾਂਜੀ। ਅੱਛਾ, ਬਾਰਾਂ ਤੇਰਾਂ ਲੀਟਰ ਦੁੱਧ ਜਿਹੜਾ ਤੁਸੀਂ
ਹਾਂਜੀ,
ਹਾਂਜੀ
ਹੱਥੀਂ ਚੋਇਆ।
ਹੱਥੀਂ ਚੋਇਆ ਨੋਰਮਲ ਸੇਵਾ ਦੇ ਵੀਰ ਜੀ।
ਵ ਹਾਂਜੀ
ਅੱਛਾ,
ਹਾਂਜੀ, ਜੇ ਫੁੱਲ ਸੇਵਾ ਕਰੀਏ ਫਿਰ ਚਲੋ ਵੱਧ ਦਊ, ਨਾਲੇ ਦੁੱਧ ਸੇਵਾ ਦਾ ਪਾਏ ਦਾ ਵਾ।
ਹਾਂਜੀ
ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ, ਜਿੰਨਾ ਪਾਲਾਂਗੇ ਉਨਾ ਹੀ ਕਰਮਾਂ ਵਾਲੀਆਂ ਦੇਣਾ ਵਾ
ਤੇ ਹੱਥਾਂ ਨੇ ਇੱਕ ਵਾਰੀ ਦਿਖਾ ਦਈਏ ਲਾਗੇ ਤੋਂ।
ਵੀਰ ਜੀ। ਕਦੇ ਚੋਣ ਚੋਣ ਚ ਪੋਲੀ ਇੰਨੀ ਕੋ ਪੁੱਛੋ ਹੀ ਨਾ, ਬਹੁਤ ਹੀ ਚਵਾ ਲੱਗਾ ਮਹੀਂ ਨੂੰ, ਬਹੁਤ ਹੀ ਵੀਰ ਜੀ ਮਹੀਂ ਜੇ।
ਆਹ ਦੇਖ ਸਕਦੇ। ਤੇ ਮਿਲਕ ਵੇਨ ਵੀ ਚੰਗੀ ਲੱਗੀ।
ਹਜੇ ਪਿੱਛੇ ਢਿੱਲਾਂ ਢੁੱਲਾਂ ਬੜੀਆਂ ਹੋਰ ਆ ਵੇਖੋ।
ਅਜੇ ਢਿੱਲ ਢੁੱਲ ਬੜੀ ਵੀਰ ਜੀ ਮਹੀਂ ਦੇ।
ਹੂੰ
ਠੀਕ ਆ।
ਹਾਂਜੀ,
ਇਹ ਆ ਵੀ ਚਲੋ ਜੇ ਦਿਨ ਖੜਦੀ ਆ।
ਐ ਪਤਲੀ ਬੂਥੀ ਦੀ ਆ, ਐ ਪਤਲੀ ਬੂਥੀ ਦੀ, ਵਜਨ ਚ ਆ ਵੀਰ ਜੀ ਮੱਝ ਪੂਰੀ ਜ਼ੋਰ ਚ ਆ, ਜਿਹਨੂੰ ਆਂਦੇ ਜ਼ੋਰ ਬੜਾ ਵੀਰ ਜੀ ਮਹੀਂ ਚ।
ਠੀਕ ਆ। ਚੰਗਾ ਟਿੱਕਾ ਟੁੱਕਾ ਲਾਇਆ ਜੀ ਇਹਨੂੰ ਪੂਰਾ।
ਵੀਰ ਜੀ ਫੇਰ ਸਿੰਗਾਰੀ ਮੈਂ ਚਲੋ ਅੱਜ
ਉਹਨੂੰ ਸਿੱਧੀ ਉਹਨੂੰ ਤੋਰ ਦੋ, ਸਿੱਧੀ
ਭਾਰੇ ਪੱਲੇ ਜਿਹਾ ਤਾਂ।
ਬੜੇ ਚਿਰ ਬਾਅਦ ਵੀਰ ਜੀ ਵੀਡੀਓ ਬਣਦੀ ਆ, ਬੜੇ ਚਿਰ ਬਾਅਦ ਵੀਡੀਓ।
ਲੈ ਜਾਓ, ਸਿੱਧੀ ਤੋਰੋ। ਆ ਜਾਓ, ਲੈ ਆਓ।
ਇੱਕ
ਬਾਕੀ ਉਤਨਾ ਇਹ ਆ ਵੀ
ਵੀਰ ਜੀ ਕੱਦ ਕਾਠ
ਕੱਦ ਕਾਠ ਦੀ ਚੰਗੀ ਆ, ਚਲੋ ਸਾਂਭ ਥੋੜੀ ਘੱਟ ਹੋਈ ਆ।
ਹਾਂਜੀ, ਵਜਨ ਜਿਹਾ ਉਤਰਾ ਸਾਂਭ ਘੱਟ ਹੋਈ।
ਫੁੱਲ ਵੱਡਾ ਕਰਦੇ ਆ ਵੀਰ ਜੀ, ਫੁੱਲ ਆ ਵੇਖੋ, ਇਹੋ ਜੀ ਨਹੀਂ ਗੱਲ ਕੋਈ ਵੀਰ ਜੀ।
ਅੱਛਾ,
ਦੁੱਧ ਵੀਰ ਜੀ ਬਾਰਾਂ ਕਿਲੋ ਬੜਾ ਹੁੰਦਾ, ਵੇਖੋ ਮਹੀਂ ਨੂੰ ਵੀਰ ਜੀ ਥਣ ਲੇਵਾ ਲੱਗਾ ਵੀਰੇ।
ਠੀਕ ਆ।
ਹਾਂਜੀ
ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਇਹ ਵੀਰ ਜੀ ਦਿਨ ਸੱਤ ਲੈ ਜੂਗੀ, ਸੱਤਾਂ ਦਿਨਾਂ ਤੱਕ ਸੂਪੂਗੀ।
ਅੱਛਾ,
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਡੇਢ ਲੱਖ ਨਹੀਂ ਨਾ ਕੋਈ ਕਰਨਾ ਸੀ, ਬਿਲਕੁਲ ਹੀ ਜਾਇਜ਼ ਨੱਬੇ ਦੀ ਦੇ ਦਈਏ।
ਅੱਛਾ, ਕਿੰਨਾ ਕੁ? ਨਹੀਂ, ਉਹ ਆਉਂਦਾ ਥੱਲੇ ਹੋਰ ਹੈ,
ਨੱਬੇ ਦੀ।
ਤੁਸੀਂ ਦੱਸੋ ਵੀਰ ਜੀ।
ਆਪ ਹੀ ਕਰ ਦੋਗੇ?
ਹਾਂਜੀ,
ਇਹ ਥੋੜਾ ਉੱਪਰ ਬੈਠੇ ਜੇ ਤੁਸੀਂ, ਥੱਲੇ ਆਉਣਾ ਪੈਣਾ ਜੀ। ਹੋਰ
ਚੱਲ ਵੀਰ ਜੀ, ਹਾਂ ਨਾ ਅੱਸੀ ਹਜ਼ਾਰ ਦੀ ਦੇ ਦਾਂਗੇ।
ਅੱਸੀ ਹਜ਼ਾਰ ਦੀ।
ਹਾਂਜੀ।
ਅਜੇ ਤੁਸੀਂ ਬੜੇ ਚਿਰ ਬਾਅਦ ਵੀਡੀਓ ਬਣਾਉਣ ਆਏ ਜੀ।
ਮੱਝ ਕੋਈ ਤਿਆਰ ਕਰਕੇ ਤਿਆਰ ਕਰਕੇ ਨੱਬੇ ਦੀ ਭਾਵੇਂ
ਚਲੋ ਖੁੱਲਾ ਮਾਨਤਨ ਕਰ ਦਿਓ ਉਹਦੇ ਚ।
ਵੀਰ ਜੀ ਤਿਆਰ ਕਰਕੇ ਵੇਖਦੀ ਮੈਂ, ਅਸੀਂ ਥੋੜੀ ਕੱਚੀ ਪਾਈ ਆ, ਦਿਨ ਸੱਤ ਅੱਠ ਦਸ ਲੈ ਜਾਊਗੀ।
ਵੇਚ ਲੇ।
ਇਹ ਆ ਵੀ ਉਹ ਚੋਂ ਖੁੱਲਾ ਮਾਨਤਨ ਕਰ ਦਿਓ, ਕੋਈ ਵੀਰ ਫੋਨ ਲਾਵੇ ਖੁੱਲਾ ਹੋ ਜਾਊਗਾ
ਮਾਨਤਾਨ ਫਿਰ ਵੀਰ ਜੀ ਕਰ ਦਾਂਗੇ,
ਹਾਂਜੀ।
ਮਾਨਤਨ।
ਬਹੁਤਾ ਵੀ ਨਾ ਵੀਰ ਥੱਲਿਓਂ ਫਿਰ ਤੋਏ।
ਅੱਛਾ,
ਹਾਂਜੀ,
ਹਾਂਜੀ।
ਕੋਈ ਲਾਵੇ ਪੈਸੇ ਆਪੇ ਫਿਰ।
ਮਈ ਦੇ ਹਿਸਾਬ ਨਾਲ ਰੇਟ ਲਾਵੇ,
ਹਾਂਜੀ।
ਅੱਛਾ, ਠੀਕ ਹੈ ਜੀ।
ਦੇ ਦਵਾਂਗੇ। ਹਾਂਜੀ
ਤੇ ਬਾਕੀ ਆ ਦੇਖ ਸਕਦੇ ਜੇ, ਤੇ ਕੱਟੀ ਵੀ ਦਿਖਾ ਦਈਏ ਹੁਣ। ਕੱਟੀ ਕਿੰਨੀ ਕੁ ਉਮਰ ਦੀ ਜੇ?
ਵੀਰ ਜੀ, ਇਹ ਹੈਗੀ ਜੇ ਸੱਤਾਂ ਅੱਠਾਂ ਮਹੀਨਿਆਂ ਦੀ, ਕੋਈ ਸਾਲ ਦੀ ਲਾ ਲੇ, ਸੱਤਾਂ ਅੱਠਾਂ ਮਹੀਨੇ ਲਾ ਲੇ, ਸਾਲ ਦੀ ਲਾ ਲੇ।
ਸਾਲ ਦੇ ਲਾਗੇ ਬੰਨੇ ਦੀ ਹੈਗੀ ਆ।
ਆ ਵੇਖੋ ਵੀਰ ਜੀ, ਨੀਲੀ ਰਾਵੀ ਦੀ ਦੋ ਹੀ ਥਾਣੇ ਆ, ਛਾਂਗ ਲੱਗੀ ਇੱਕ ਮਾੜੀ ਜਿਹੀ ਨਾਲ, ਇੱਕ ਛਾਂਗ ਲੱਗੀ ਆ, ਦੋ ਹੀ ਥਾਣੇ ਆ ਬਸ।
ਹਾਂ, ਕਰਮਾਂ ਵਾਲੀ ਦੋ ਥਣਾ।
ਦੋ ਥਣਾਂ ਵਾਲੀ ਕੱਟੀ ਆ, ਉਹ ਛਾਂਗ ਵੱਖਰੀ ਲੱਗੀ ਆ, ਉਹ ਫੋਟ ਆ ਜਿਹੜੀ।
ਛਾਂਗ ਆ, ਫੋਟ ਆ ਵੀਰ ਜੀ। ਹਾਂਜੀ ਹਾਂਜੀ, ਛਾਂਗ ਆ, ਦੋ ਥਣ ਨੀਲੀ ਰਾਵੀ ਫਿਰ ਵੀਰ ਜੀ ਪਿਓਰ, ਜਿਹਨੂੰ ਆਂਦੇ ਪਿਓਰ ਨੀਲੀ ਰਾਵੀ ਆ।
ਨਵਾਈ ਨਵੂਈ ਨਹੀਂ ਆ।
ਅੱਛਾ,
ਨਵਾਈ ਨੁਵਾਈ ਨਹੀਂ ਅਸੀਂ। ਬੂਥੀ ਵੇਖੋ ਵੀਰ ਜੀ, ਖਾਓ,
ਦੋ ਥਣਾਂ ਵਾਲੀ ਕੱਟੀ ਆ ਤਰ੍ਹਾਂ।
ਪਿਓਰ ਨੀਲੀ ਰਾਵੀ ਵੀਰ ਜੀ, ਬਰੀਡ ਦੀ ਆ। ਲੱਤਾਂ ਪੈਰ ਸਾਰੇ ਚਿੱਟੇ, ਧੁੰਨ ਧੁੰਨ ਵੀ ਚਿੱਟਾ ਵਾ।
ਡੰਗਰ ਜ਼ਿਆਦਾ ਪੱਠੇ ਪੁੱਠੇ ਘੱਟ ਪੈਂਦੇ ਤਾਂ ਦੇ ਦੇਣੇ ਡੰਗਰ।
ਥੋੜਾ ਤਦ ਲੱਸੇ ਡੰਗਰ ਹੋਰ ਨਹੀਂ, ਡੰਗਰ ਜ਼ਿਆਦੇ ਨੇ ਸਾਡੇ ਕੋਲ।
ਇੱਕ ਵਾਰੀ ਫੇਰ ਦਿਖਾ ਦਿਓ ਥਣ ਇਹਦੇ।
ਆ ਵੇਖੋ ਜੀ
ਆ ਪੂਛ ਫੜੇ ਇਹਦੀ। ਆ ਵੇਖ, ਥਣ ਜਿਹੜੇ ਦੋ ਹੀ ਆ, ਉਹ ਵੱਖਰੀ ਫੋਟ ਲੱਗੀ,
ਵੀਰ ਜੀ, ਥਣ ਦੋ ਵੱਖਰੀ ਫੋੜ ਆ, ਛਾਂਗ ਆ ਜਿਹਨੂੰ ਆਂਦੇ ਨੀ ਛਾਂਗ ਹੁੰਦੀ ਉਹ ਆ।
ਉਹ ਬਰਾਬਰ ਦੇ ਉਹ ਦੇਖ ਸਕਦੇ ਜੀ।
ਆ ਛਾਂਗ ਵੀਰ ਜੀ ਲੱਗੀ ਆ, ਉਹ ਤਰ੍ਹਾਂ ਥਣ ਵੇਖੋ ਕਿਹੜੇ ਕਿਹੜੇ ਵੀਰ ਜੀ ਕਟਿੰਗ ਲੱਗੇ।
ਠੀਕ ਹੈ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਅਸੀਂ ਦੇਣੀ ਘਰ ਰੱਖਣ ਵਾਲੇ ਨੂੰ।
ਹਾਂਜੀ, ਨਹੀਂ ਖੜਨੀ, ਘਰ ਰੱਖਣ ਵਾਲੇ ਨੇ,
ਹਾਂਜੀ,
ਹਾਂਜੀ ਹਾਂਜੀ।
ਦੋ ਥਣਾਂ ਵਾਲੀ ਕੱਟੀ ਆ,
ਘਰ ਰੱਖਣ ਵਾਲੇ ਨੂੰ।
ਦੂਜੇ ਬੰਦੇ ਮੰਗਦੇ, ਅਸੀਂ
ਘੱਟ ਲੱਭਦੀ ਆ ਥੋੜੀ।
ਦੂਜੇ ਬੰਦੇ ਮੰਗਦੇ ਭਾਵੇਂ ਛੋਟੀ ਵੀਰ ਜੀ ਲੈ ਜਾਂਦੇ, ਪਰ ਉਹ ਪਰ ਅਸੀਂ ਉਧਰ ਨਹੀਂ ਦੇਣੀ।
ਆਖਿਆ ਅਸੀਂ ਨਹੀਂ ਦੇਣੀ।
ਠੀਕ ਆ।
ਹਾਂਜੀ ਵੀਰ ਜੀ, ਪੰਦਰਾਂ ਹਜ਼ਾਰ ਦੀ ਦੇ ਦਈਏ,
ਕਿੰਨੇ ਦੀ ਦੇ ਦੇਣੀ ਹੈ? ਕਰ ਦੋ ਮਾਨਤਾ ਨਾ ਹੋਰ।
ਤੇਰਾਂ ਹੀ ਦੇ ਦਾਂਗੇ, ਦੇ ਦਾਂਗੇ ਵੀਰ ਜੀ।
ਬਾਰਾਂ ਦੇ ਦਿਓ। ਠੀਕ ਆ, ਠੀਕ ਆ,
ਫੋਨ ਲਾ ਦੇ ਵੀ ਦੇ ਦਾਂਗੇ, ਕੋਈ ਗੱਲ ਨਹੀਂ, ਮਾਨਤਾਨ ਕਰ ਦਾਂਗੇ ਛੋਟ ਛੱਪਾ ਥੋੜਾ ਵਿੱਚ।
ਹਾਂਜੀ।
ਠੀਕ ਆ, ਤੇ
ਹਾਂਜੀ ਵੀਰ ਜੀ, ਬੜੇ ਚਿਰ ਬਾਅਦ ਵੀਡੀਓ ਪਾਉਣ ਡੇ ਆ।
ਠੀਕ ਆ।
ਆਹ।
ਤੇ ਬਾਕੀ ਚਲੋ ਕੋਈ ਇੱਥੇ ਆਵੇ, ਆਪਣੀਆਂ ਵੇਚ ਚਾਖ ਕੇ ਤੇ ਤਸੱਲੀ ਕਰਕੇ ਖੜੇ।